सबको जय मसीह की। कैसे हैं आप सब? प्रभु की दया ਨਾਲ मैं विश्वास करती हूँ सब आप घरों में ठीक होगे। ਤੇ ਅੱਜ ਦਾ ਵਚਨ ਜਬੂਰ ਵੀਹ, ਬਚਾਓ ਲਈ ਬੇਨਤੀ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਜਿਹੜਾ ਇਹ ਵਚਨ ਸੀ ਨਾ, ਜਦੋਂ ਮੈਂ ਇਸ ਚੈਨਲ ਨੂੰ ਖੋਲ੍ਹਿਆ ਸੀ ਨਾ, ਤੇ ਉਦੋਂ ਪਰਮੇਸ਼ਵਰ ਦੇ ਅੱਗੇ ਦੁਆ ਪ੍ਰਾਰਥਨਾ ਬੜੀ ਕੀਤੀ ਸੀ, ਪ੍ਰਾਰਥਨਾ ਕੀਤੀ, ਫਿਰ ਮੈਂ ਇਸ ਚੈਨਲ ਨੂੰ ਵੀ ਜਾਣੀ ਕਿ ਚਲਾਇਆ, ਕਿਉਂਕਿ ਪਹਿਲੇ ਮੈਂ ਦੋ ਤਿੰਨ ਚੈਨਲ ਚਲਾਏ ਸੀਗੇ ਤੇ ਉਹ ਡਾਊਨ ਗਏ, ਇਹ ਸੌ ਤੋਂ ਉੱਪਰ ਵੀ ਨਹੀਂ ਸੀ ਹੋ ਰਿਹਾ। ਲੇਕਿਨ ਇਸ ਚੈਨਲ ਬਾਰੇ ਮੈਂ ਜਦੋਂ ਇਹ ਚੈਨਲ ਮੈਂ ਖੋਲ੍ਹਿਆ, ਮਤਲਬ ਹਜੇ ਖੋਲ੍ਹਿਆ ਨਹੀਂ ਸੀਗਾ, ਤੇ ਮੈਂ ਇਹ ਦੁਆ ਕੀਤੀ, ਬਾਰ-ਬਾਰ ਇਹੀ ਵਚਨ ਆਉਂਦਾ ਸੀ। ਤੇ ਫਿਰ ਮੈਂ ਇਸ ਜਦੋਂ ਵਚਨ ਨੂੰ ਪੜ੍ਹਿਆ, ਪੜ੍ਹ ਕੇ ਫਿਰ ਮੈਂ ਇਸ ਚੈਨਲ ਨੂੰ ਬਣਾਇਆ ਔਰ ਪ੍ਰਭੂ ਕੀ ਦਇਆ ਨਾਲ ਇਸ ਚੈਨਲ ਤੇ ਇੰਨੀ ਦਇਆ ਹੋਈ ਆ ਬਹੁਤ ਜ਼ਿਆਦਾ, ਔਰ ਅੱਗੇ ਵੀ ਆਉਣ ਵਾਲੇ ਦਿਨਾਂ 'ਚ ਹੋਰ ਵੀ ਵੱਧਦੇ ਜਾਵਾਂਗੇ ਯਿਸੂ ਦੇ ਨਾਮ ਵਿੱਚ। ਤੇ ਇਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਠੀਕ ਹੈ। ਜਬੂਰ ਜਬੂਰ ਦੀ ਪੋਥੀ ਵੀਹ, ਬਚਾਓ ਲਈ ਬੇਨਤੀ। ਬਿਪਤਾ ਦੇ ਦਿਨ ਯਹੋਵਾ ਤੈਨੂੰ ਉੱਤਰ ਦੇਵੇਗਾ। ਮੁਸੀਬਤ ਦੇ ਵੇਲੇ, ਪਰੇਸ਼ਾਨੀ ਦੇ ਵੇਲੇ, ਬਿਪਤਾ ਦੇ ਦਿਨ ਯਹੋਵਾ ਤੈਨੂੰ ਉੱਤਰ ਦੇਵੇਗਾ। ਯਾਕੂਬ ਦੇ ਪਰਮੇਸ਼ਵਰ ਦਾ ਨਾਮ ਤੈਨੂੰ ਉੱਚਿਆ ਕਰੇ। ਆਮੀਨ। ਸੱਚ ਮੇ ਉਹ ਪਵਿੱਤਰ ਅਸਥਾਨ ਤੋਂ ਤੇਰੀ ਸਹਾਇਤਾ ਘੱਲੇ। ਆਮੀਨ। ਯੈਸ, ਇਹਨੂੰ ਇਹ ਵਚਨ ਨੂੰ ਸੁਣ ਕੇ ਮੈਂ ਹੈਰਾਨ ਰਹਿ ਗਈ ਸੀ ਕਿ ਸੱਚਮੁੱਚ ਪਰਮੇਸ਼ਵਰ ਇੱਦਾਂ ਚਾਹੁੰਦਾ ਏ। ਪਰ ਮੈਂ ਉਹਦੇ ਅੱਗੇ ਦੁਆ ਕਰ ਰਹੀ ਸੀ ਜਦੋਂ ਇਸ ਚੈਨਲ ਨੂੰ ਮੈਂ ਬਣਾਉਣਾ ਸੀਗਾ। ਮੈਂ ਕਿਹਾ ਕੋਈ ਵੀ ਚੀਜ਼ ਮੈਂ ਬਣਾ- ਕ- ਕਿਸੇ ਵੀ ਕੰਮ ਨੂੰ ਹੱਥ ਪਾਉਂਦੀ, ਕਿਉਂ ਮੈਂ ਡਾਊਨ ਜਾਂਦੀ ਹਾਂ? ਲੇਕਿਨ ਇਹੀ ਵਚਨ ਦੇ ਨਾਲ ਮੈਂ ਇਸ ਚੈਨਲ ਨੂੰ ਬਣਾਇਆ ਤੇ ਪ੍ਰਭੂ ਦੀ ਦਇਆ ਦੇ ਨਾਲ ਵਧੀਆ ਚੱਲ ਰਿਹਾ ਹੈ ਔਰ ਵੀ ਅੱਗੇ ਜਾਏਗਾ। ਤੇ ਪਰਮੇਸ਼ਵਰ ਕਹਿੰਦਾ ਜਦੋਂ ਕਿਸੇ ਵੀ ਚੀਜ਼ ਨੂੰ ਤੁਸੀਂ ਹੱਥ ਪਾਉਣੇ, ਕਿਸੇ ਕੋਈ ਵੀ ਕੰਮ ਕਰਨਾ ਚਾਹੁੰਦੇ ਆ, ਪਰਮੇਸ਼ਵਰ ਨੂੰ ਧਿਆ ਕੇ ਕਰੋ। ਜਦੋਂ ਆਪਾਂ ਉਹਦਾ ਨਾਮ ਲੈ ਕੇ ਕਰਦੇ, ਉਹ ਸਫਲ ਜ਼ਰੂਰ ਹੁੰਦੇ ਆ। ਮੇਰਾ ਇਹ ਵਿਸ਼ਵਾਸ ਆ। ਕਹਿੰਦਾ ਉਹ ਪਵਿੱਤਰ ਸਥਾਨ ਤੋਂ ਤੇਰੀ ਸਹਾਇਤਾ ਘੱਲੇ ਅਤੇ ਸਿਯੋ- ਸਿਯੋਨ ਤੋਂ ਤੈਨੂੰ ਸੰਭਾਲੇ, ਤੇਰੀਆਂ ਸਾਰੀਆਂ ਭੇਟਾਂ ਨੂੰ ਚੇਤੇ ਰੱਖੇ ਅਤੇ ਤੇਰੀਆਂ ਹੋਮ ਬਲੀਆਂ ਨੂੰ ਕਬੂਲ ਕਰੇ। ਆਮੀਨ। ਮੇਰਾ ਪਹਿਲਾ ਜੀਵਨ ਮਸੀਹ ਤੋਂ ਪਹਿਲਾਂ ਕੀ ਸੀ, ਰੱਬ ਜਾਣਦਾ। ਹੁਣ ਕਿੰਨਾ ਕੁ ਚੇਂਜ ਹੋਇਆ, ਕੀ ਆ, ਉਹ ਵੀ ਰੱਬ ਜਾਣਦਾ, ਹਨਾ। ਕਹਿੰਦਾ ਉਹ ਤੇ ਕਹਿੰਦਾ ਇਹਦੇ ਵਿੱਚ ਹੈ ਨਾ, ਚੌਥੀ ਆਇਤ ਦੇ ਵਿੱਚ ਕਹਿੰਦਾ ਉਹ ਤੇਰੇ ਮਨੋਰਥ ਅਨੁਸਾਰ ਤੈਨੂੰ ਦੇਵੇ ਅਤੇ ਤੇਰੇ ਸਾਰੇ ਮਤੇ ਨੂੰ ਪੂਰਾ ਕਰੇ। ਕਦੋਂ ਕਰਦਾ ਇਹ?
ਜਦੋਂ ਆਪਾਂ ਉਹਦੀ ਹਜ਼ੂਰੀ ਵਿੱਚ ਰਹਿੰਦੇ ਹਾਂ। ਹਜ਼ੂਰੀ ਦਾ ਮਤਲਬ ਇਹ ਨਹੀਂ ਕਿ ਆਪਾਂ ਨੂੰ ਕੋਈ ਵੀ ਜੱਜ ਕਰੇ ਤੇ ਅਸੀਂ ਘਰ 'ਚ ਰਹਿੰਦੇ ਹਾਂ, ਆਪਾਂ ਹਰ ਟਾਈਮ ਆਪਣੀ ਆਤਮਾ ਆਤਮਾ ਦੇ ਵਿੱਚ ਪ੍ਰਾਰਥਨਾ ਕਰਦੇ ਰਹਿਣਾ, ਹਨਾ, ਉਹਦੀ ਸੰਗਤ 'ਚ ਰਹਿਣਾ, ਬੁਰੇ ਕੰਮ ਨਹੀਂ ਕਰਨਾ, ਹ- ਕੋਈ ਵੀ ਕੁਝ ਕਵੇ, ਕਿਉਂਕਿ ਮੇਰੇ ਬਾਰੇ ਸਭ ਤੋਂ ਜ਼ਿਆਦਾ ਮੇਰਾ ਪਰਮੇਸ਼ਵਰ ਜਾਣਦਾ ਕਿ ਮੈਂ ਕਿੰਨਾ ਬਦਲੀ ਹਾਂ, ਕਿੰਨਾ ਨਹੀਂ। ਮੈਂ ਦਿਖਾਵਾ ਨਹੀਂ ਕਰਨਾ ਚਾਹੁੰਦੀ ਕਿਸੇ ਚੀਜ਼ ਦਾ, ਠੀਕ ਹੈ ਨਾ। ਮੈਂ ਬਾਈਬਲ ਪੜ੍ਹਦੀ ਹਾਂ, ਜੋ ਵੀ ਕਰਦੀ ਹਾਂ ਮੈਂ ਉਹ ਕਰਦੀ ਹਾਂ ਜੋ ਮੈਨੂੰ ਆਤਮਿਕ ਤੌਰ ਤੇ ਮੰਨਣਾ ਹੁੰਦਾ ਵਾ ਕਿ ਮੈਂ ਇਹ ਵਚਨ ਸੁਣਾਵਾਂ ਜਾਂ ਪੜ੍ਹਾਂ। ਮੈਂ ਪ੍ਰਭੂ ਦਾ ਧੰਨਵਾਦ, ਉੱਦਾਂ ਮੇਰੇ ਕੋਲ ਪੜ੍ਹਿਆ ਨਹੀਂ ਜਾਂਦਾ, ਲੇਕਿਨ ਜਦੋਂ ਮੈਂ ਇੱਦਾਂ ਇਸ ਤੌਰ ਤੇ ਹੀ ਮੈਂ ਸੱਚੀ ਸੱਚੀ ਬੋਲਦੀ ਹਾਂ, ਜਦੋਂ ਮੈਂ ਵੀਡੀਓ ਪਾਉਂਦੀ ਸ਼ਾਇਦ ਮੈਂ ਉਦੋਂ ਹੀ ਪੜ੍ਹਦੀ, ਉਦੋਂ ਨਹੀਂ ਉਦੋਂ ਹੀ ਪੜ੍ਹਦੀ ਹਾਂ, ਉੱਦਾਂ ਮੇਰੇ ਕੋਲ ਵੀ ਨਹੀਂ ਪੜ੍ਹੀ ਜਾਂਦੀ। ਇਸ ਬਹਾਨੇ ਦੇ ਨਾਲ ਮੈਂ ਪੜ੍ਹ ਰਹੀ ਹਾਂ ਤੇ ਮੈਂ ਪ੍ਰਭੂ ਦਾ ਵੀ ਧੰਨਵਾਦ ਕਰਦੀ ਹਾਂ ਕਿ ਕਮ ਸੇ ਕਮ ਮੈਂ ਉਦੋਂ ਤਾਂ ਪੜ੍ਹ ਰਹੀ ਹਾਂ, ਹੈ ਨਾ। ਤੇ ਉਹ ਮੈਨੂੰ ਹਰ ਟਾਈਮ ਵੀ ਪੜ੍ਹਾਏਗਾ, ਠੀਕ ਹੈ ਨਾ। ਜੇ ਹੁਣ ਨਹੀਂ ਪੜ੍ਹਾਇਆ ਨਾ, ਹਰ ਟਾਈਮ ਵੀ ਪੜ੍ਹਾਏਗਾ ਉਹੀ, ਕਿਉਂਕਿ ਸਮਝ ਦੇਣ ਵਾਲਾ, ਔਰ ਇਹਦੇ ਵਿੱਚ ਕੁਛ ਵੀ ਛੁਪਾਉਣ ਵਾਲੀ ਗੱਲ ਨਹੀਂ ਹੈਗੀ, ਠੀਕ ਹੈ ਨਾ। ਨਾ ਮੈਂ ਦਿਖਾਵਾ ਕਰਦੀ ਹਾਂ ਮੈਂ ਕੀ, ਮੈਂ ਜੋ ਹਾਂ ਉਹ ਮੇਰਾ ਰੱਬ ਜਾਣਦਾ, ਉਹ ਆਪੇ ਮੈਨੂੰ ਜੱਜ ਕਰੇਗਾ। ਉਹਨੇ ਕਿਹਾ, ਕਹਿੰਦਾ ਉਹ ਤੇਰੇ ਮਨੋਰਥ ਅਨੁਸਾਰ ਤੈਨੂੰ ਦੇਵੇ ਅਤੇ ਤੇਰੇ ਸਾਰੇ ਮਤੇ ਨੂੰ ਪੂਰਾ ਕਰੇ। ਆਮੀਨ। ਅਸੀਂ ਅਸੀਂ ਤੇਰੇ ਬਚਾਓ ਦੇ ਕਾਰਨ ਜੈ ਜੈਕਾਰ ਕਰਾਂਗੇ। ਸੱਚਮੁੱਚ ਜਦੋਂ ਆਪਾਂ ਫਿਰ ਮਤਲਬ ਕਿ ਕੋਈ ਵੀ ਕੰਮ ਵਿੱਚ ਵਧੀਆ ਹੋ ਜਾਂਦੇ ਨੇ, ਕਿਸੇ ਕੰਮ ਦੇ ਵਿੱਚ ਵਧੀਆ ਹੋ ਜਾਂਦੇ ਆ ਤੇ ਖੁਸ਼ੀ ਮਿਲਦੀ ਆ, ਕਹਿੰਦੇ ਆਪਾਂ ਪ੍ਰਭੂ ਦਾ ਧੰਨਵਾਦ ਕਰਦੇ ਆ ਕਿ ਉਹਦੇ ਨਾਮ ਦੀ ਚਰਚਾ ਕਰਦੇ ਆ, ਪ੍ਰਭੂ ਤੇਰਾ ਧੰਨਵਾਦ, ਕਿਉਂਕਿ ਚੱਕਣ ਵਾਲਾ ਤੂੰ ਹੀ ਹੈ, ਬੰਦੇ ਦੇ ਵੱਸ ਵਿੱਚ ਨਹੀਂ ਕੁਛ ਵੀ, ਹਨਾ। ਅਤੇ ਅਤੇ ਆਪਣੇ ਪਰਮੇਸ਼ਵਰ ਦੇ ਨਾਮ ਤੋਂ ਆਪਣੇ ਅਤੇ ਆਪਣੇ ਪਰਮੇਸ਼ਵਰ ਦੇ ਨਾਮ ਤੋਂ ਆਪਣੇ ਝੰਡੇ ਖੜੇ ਕਰਾਂਗੇ। ਸੱਚਮੁੱਚ ਇਹ ਜੋ ਵੀ ਆ ਚੈਨਲ ਅੱਜ, ਇਹਦੇ ਵਿੱਚ ਮੈਂ ਕਹਿੰਦੀ ਪ੍ਰਭੂ ਮੇਰੀ ਨਹੀਂ ਤੇਰੀ ਹੀ ਮਹਿਮਾ ਹੋਵੇ, ਕਿਉਂਕਿ ਮੈਂ ਤੇਰੀ ਬੇਟੀ ਆ। ਅਗਰ ਇਹ ਚਿਹਰਾ ਵੀ ਆ ਰਿਹਾ ਨਾ ਤੇ ਉਹਨੇ ਹੀ ਮੈਨੂੰ ਦਿੱਤਾ ਇਹ ਚਿਹਰਾ ਵੀ, ਤੇ ਉਹਦੇ ਲਈ ਹੀ ਇਸਤੇਮਾਲ ਹੋ, ਉਹਦੇ ਕੰਮਾਂ ਦੇ ਲਈ ਹੀ ਹੋਏ, ਕਿਉਂਕਿ ਆਪਾਂ ਇਹ ਨਹੀਂ ਹੁੰਦੇ ਕਿ ਆਪਾਂ ਕੋਈ ਕੰਮ ਕਰੇ ਤਾਂ ਆਪਾਂ ਵਿੱਚ ਆਪਣਾ ਚਿਹਰਾ ਹੀ ਨਾ ਹੋਵੇ, ਹਨਾ। ਕੁਛ ਵੀ ਕਰੀਏ, ਆਪਣੀ ਆਵਾਜ਼ ਜੇ ਅਗਰ ਸਾਨੂੰ ਇਹ ਇੰਨੀ ਸੋਹਣੀ ਸੁਰਤ ਰੱਬ ਨੇ ਦਿੱਤੀ, ਆਵਾਜ਼ ਦਿੱਤੀ ਹੈ, ਤਾਂ ਅਸੀਂ ਕਰ ਰਹੇ, ਇਹਦਾ ਮਤਲਬ ਇਹ ਨਹੀਂ ਕਿ ਰੀਅਲ ਕੀ ਆ। ਰੀਅਲ ਇਹੀ ਇਹੀ ਆ ਕਿ ਜੋ ਵੀ ਤੁਸੀਂ ਪਰਮੇਸ਼ਵਰ ਲਈ ਕਰੋ ਸੱਚੇ ਦਿਲ ਨਾਲ ਕਰੋ, ਹਨਾ। ਕੁਛ ਵੀ ਕਰੋ, ਚਾਹੇ ਆਰਾਧਨਾ ਵਾ, ਵਚਨ ਸੁਣਾਉਣਾ, ਬੰਦਗੀ ਜਾਂ ਕੁਛ ਵੀ। ਹਾਂ, ਮੈਂ ਇਹ ਚੈਨਲ ਬਣਾਇਆ, ਮੈਂ ਸੱਚੇ ਦਿਲੋਂ ਬਣਾਇਆ ਨਾ, ਇਹ ਰੱਬ ਜਾਣਦਾ ਵਾ ਮੈਂ ਕਾਹਤੋਂ ਬਣਾਇਆ, ਮੇਰੀ ਕੀ ਮਜਬੂਰੀ ਹੈ ਕੀ ਨਹੀਂ ਮਜਬੂਰੀ, ਇਹ ਰੱਬ ਜਾਣਦਾ ਵਾ। ਇਸ ਕਰਕੇ ਮੈਂ ਕਿਸੇ ਨੂੰ ਕੁਛ ਨਹੀਂ ਕਹਿਣਾ ਚਾਹੁੰਦੀ, ਠੀਕ ਆ। ਤੇ ਆਓ ਫੇਰ ਪੜ੍ਹੀਏ ਆਪਾਂ। ਕਹਿੰਦਾ ਕਹਿੰਦਾ ਯਹੋਵਾ ਤੇਰੀਆਂ ਸਾਰੀਆਂ ਮੰਗਾਂ ਨੂੰ ਪੂਰਾ ਕਰੇ। ਸੱਚਮੁੱਚ ਯਹੋਵਾ ਹੀ ਪੂਰੀਆਂ ਕਰਦਾ, ਸਾਰੀਆਂ ਮੰਗਾਂ ਨੂੰ ਪੂਰਾ ਕਰਦਾ ਵਾ।
ਹੁਣ ਮੈਂ ਜਾਤਾ ਪਾਈ ਯਹੋਵਾ ਆਪਣੇ ਮਸਹ ਕੀਤੇ ਹੋਏ ਨੂੰ ਬਚਾਉਂਦਾ ਹੈ। ਪਰਮੇਸ਼ਵਰ ਆਪਣੇ ਮਸਹ ਕੀਤੇ ਹੋਏ ਨੂੰ ਬਚਾਉਂਦਾ। ਕ- ਬੜਾ ਆਸਾਨ ਆ ਕਹਿਣਾ। ਜਦੋਂ ਮੈਂ ਹਨਾ ਹਰੇਕ ਕੰਮ ਦੇ ਵਿੱਚ ਵੀ, ਜਦੋਂ ਵੀ ਮੈਂ ਦੇਖਿਆ ਕਿ ਮੈਂ ਹਰੇਕ ਕੰਮ ਦੇ ਵਿੱਚ ਪੂਰੀ ਨਹੀਂ ਪੈ ਰਹੀ, ਕਿਸੇ ਵੀ ਕੰਮ ਨੂੰ ਹੱਥ ਪਾਵਾਂ, ਕੁਛ ਵੀ ਕਰਾਂ, ਮੈਂ ਮਤਲਬ ਕਿ ਕਿਤੇ ਕਿਉਂ ਨਹੀਂ ਹੋ ਰਹੀ, ਮੈਂ ਵੀ ਤਾਂ ਕਰ ਸਕਦੀ ਹਾਂ, ਕਾਹਤੋਂ ਨਹੀਂ ਕਰ ਸਕਦੀ। ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਨਹੀਂ, ਉਹ ਸ਼ਾਇਦ ਤਾਂ ਮੈਂ ਆਪਣੇ ਆਪ ਤੋਂ ਕਰ ਰਹੀ ਸੀ। ਲੇਕਿਨ ਜਿਸ ਦਿਨ ਮੈਂ ਪ੍ਰਾਰਥਨਾ ਕਰਕੇ ਪਰਮੇਸ਼ਵਰ ਤੇ ਭਰੋਸਾ ਰੱਖ, ਆਪਣੇ ਤੇ ਮੈਂ, ਇਹ ਰੱਬ ਜਾਣਦਾ, ਮੈਂ ਆਪਣੇ ਤੇ ਇੱਕ ਪਰਸੈਂਟ ਦਾ ਵੀ ਭਰੋਸਾ ਭਰੋਸਾ ਨਹੀਂ ਮੈਨੂੰ। ਲੇਕਿਨ ਜਦ ਚੱਕਣ ਵਾਲਾ ਨਾ ਮੈਨੂੰ ਉਹ ਲੈ ਕਿਤੇ ਨਾ ਕਿਤੇ ਜੇ ਮੈਂ ਅੱਜ ਥੋੜ੍ਹਾ ਜਿਹਾ ਵੀ ਵਧੀ ਹਾਂ, ਥੋੜ੍ਹਾ ਜਿਹਾ ਵੀ ਕਹਿਣਾ, ਤੇ ਇਹ ਪਰਮੇਸ਼ਵਰ ਦੀ ਇੱਛਾ ਹੀ ਹੈ, ਪਰਮੇਸ਼ਵਰ ਦੀ ਮੈਂ ਮਰਜ਼ੀ ਮੰਨਦੀ ਹਾਂ। ਤੇ ਉਹ ਆਪਣੇ ਮਿਸ- ਮਸਹ ਕੀਤੇ ਹੋਏ ਨੂੰ ਬਚਾਉਂਦਾ ਹੈ। ਉਹ ਆਪਣੇ ਪਵਿੱਤਰ ਸਵਰਗੋਂ ਉਹਨੂੰ ਉੱਤਰ ਦੇਵੇਗਾ, ਆਪਣੇ ਸੱਜੇ ਹੱਥ ਦੀ ਬਚਾਉਣ ਵਾਲੀ ਸਾਮਰਥ ਨਾਲ। ਆਮੀਨ। ਕੋਈ ਰੱਥਾਂ ਨੂੰ ਅਤੇ ਕੋਈ ਘੋੜਿਆਂ ਨੂੰ, ਪਰ ਅਸੀਂ ਯਹੋਵਾ ਆਪਣੇ ਪਰਮੇਸ਼ਵਰ ਦੇ ਨਾਮ ਨੂੰ ਯਾਦ ਕਰਾਂਗੇ। ਉਹ ਝੁਕੇ ਅਤੇ ਡਿੱਗ ਪਏ ਹਨ, ਪਰ ਅਸੀਂ ਉੱਠੇ ਅਤੇ ਸਿੱਧੇ ਖੜੋ ਗਏ ਹਾਂ। ਹੇ ਯਹੋਵਾ, ਬਚਾ ਲੈ, ਸਾਡੀ ਪੁਕਾਰ ਦੇ ਵੇਲੇ ਪਾਤਸ਼ਾਹ ਸਾਨੂੰ ਉੱਤਰ ਦੇਵੇਗਾ। ਬਹੁਤ ਸਾਰੇ ਕਹਿੰਦੇ ਆ ਮੈਨੂੰ, ਕੁਛ ਕਹਿੰਦੇ ਸੀ ਕਿ ਪਤਾ ਨਹੀਂ ਘਰੇ ਕਿੱਦਾਂ ਰਹਿੰਦੇ ਆ, ਪਰ ਪਰਮੇਸ਼ਵਰ ਜਾਣਦਾ ਵਾ ਕਿ ਮੈਂ ਕਿਸ ਤਰ੍ਹਾਂ ਰਹਿੰਦੀ। ਮੈਂ ਕੋਈ ਸ਼ੋਅ ਨਹੀਂ ਕਰਨਾ ਚਾਹੁੰਦੀ ਕਿ ਮੈਂ ਕੀ ਕਰਦੀ ਹਾਂ, ਕੀ ਨਹੀਂ ਕਰਦੀ। ਸੋ ਪਲੀਜ਼ ਪਲੀਜ਼ ਆਪ ਇੱਦਾਂ ਨਾ ਸੋਚੇ ਕਿ ਇਹ ਵੀਡੀਓ ਕਰਕੇ ਕਰਦੀ ਹੈ ਜਾਂ ਕਿੱਦਾਂ। ਹਾਂ, ਮੈਂ ਜੋ ਵੀ ਕਰਦੀ ਹਾਂ, ਪਰਮੇਸ਼ਵਰ ਮੈਨੂੰ ਜਾਂਚ ਰਿਹਾ, ਅੰਦਰ ਪਰਖ ਰਿਹਾ। ਅਗਰ ਮੈਂ ਦਿਖਾਵਾ ਵੀ ਕਰ ਰਹੀ ਹਾਂ, ਪਰਮੇਸ਼ਵਰ ਆਪੇ ਮੈਨੂੰ ਸਹੀ ਕਰੇਗਾ। ਮੈਂ ਇਹ ਸਮਝਦੀ ਹਾਂ ਕਿ ਪਰਮੇਸ਼ਵਰ ਨੂੰ ਆਪੇ ਹੀ ਬਦਲੇਗਾ। ਹਾਂ, ਮੈਂ ਇੰਨਾ ਪਰ ਹਨਾ ਮੈਂ ਦੱਸਾਂ, ਪਰਮੇਸ਼ਵਰ ਮੈਨੂੰ ਜਾਣਦਾ ਵਾ ਕਿ ਮੈਂ ਸੱਚ ਸੱਚੀ ਲਈ ਕਰ ਰਹੀ ਆ ਕਿ ਫੇਕ ਆ। ਬਸ ਹੋਰ ਕੁਝ ਨਹੀਂ ਕਹਿਣਾ ਚਾਹੁੰਦੀ। ਪਰਮੇਸ਼ਵਰ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਵੇ, ਬਰਕਤ ਦੇਵੇ। ਸਭ ਨੂੰ ਮੇਰੇ ਵੱਲੋਂ ਜੈ ਮਸੀਹ ਕੀ।